ਕਪੂਰਥਲਾ ਪੁਲਿਸ ਨੇ ਸੁਲਝਾਇਆ ਅਗਵਾ ਕਰਕੇ ਕੀਤੇ ਦੋਰੇ ਕਤਲ ਦਾ ਮਾਮਲਾ ਮਾਨਜੋਗ ਐਸਐਸਪੀ ਕਪੂਰਥਲਾ ਗੌਰਵ ਤੁਰਾ ਨੇ ਪ੍ਰੈਸ ਕਾਨਫਰੰਸ ਕਰ ਕੀਤੀ ਅਹਿਮ ਖੁਲਾਸੇ ਦੇਖੋ ਇਸ ਵੀਡੀਓ ਦੇ ਅੰਦਰ ਬਤਨ ਕੀ ਰਾਹੇ ਤੋਂ ਦਰਪ ਕੋਲੂਚਾ ਦੀ ਰਿਪੋਰਟ ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸੱਤ ਮੁਹਿੰਮ ਚਲਾਈ ਗਈ ਹੈ ਜਿਹਦੇ ਵਿੱਚ ਅੱਜ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਡਬਲ ਕਿਡਨੈਪਿੰਗ ਅਤੇ ਮਰਡਰ ਕੇਸ ਕਿਉਂਕਿ ਬਲਾਈਂਡ ਕੇਸ ਸੀਗਾ ਉਹਨੂੰ ਜਿਹੜਾ ਸੋਲਵ ਕਰ ਲਿਆ ਗਿਆ ਹੈ 24 ਤਰੀਕ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਏਜੀਐਮ ਫਲੈਟ ਦੇ ਵਿੱਚੋਂ ਇੱਕ ਮੇਲ ਤੇ ਇੱਕ ਫੀਮੇਲ ਨੂੰ ਜਿਹੜਾ ਕਿਡਨੈਪ ਕਰ ਲਿਆ ਗਿਆ ਤੇ ਉਹਨਾਂ ਦਾ ਕੋਈ ਵੇਅਰ ਅਬਾਊਟ ਸੁਣੋਂ ਨਹੀਂ ਹੈ ਇਮੀਡੀਏਟਲੀ ਕਪੂਰਥਲਾ ਪੁਲਿਸ ਵੱਲੋਂ ਜਿਹੜਾ ਜਿਹੜਾ ਮੌਕੇ ਤੇ ਜਿਹੜਾ ਵਿਜ਼ਿਟ ਕੀਤਾ ਗਿਆ ਤੇ ਜਿਹੜਾ ਇਹਦੀ ਮੈਟਰ ਦੀ ਸੰਜੀਦਤਾ ਨੂੰ ਦੇਖਦੇ ਹੋਏ ਇਮੀਡੀਏਟਲੀ ਐਫ ਆਈ ਆਰ ਜਿਹੜੀ 43 ਨੰਬਰ ਸਦਰ ਫਗਵਾੜੇ ਥਾਣੇ ਜਿਹੜੀ ਸਮਗੈਤਤਾ ਰਾਵਾਂ ਤਹਿ ਦਰਜ ਕੀਤੀ ਗਈ ਹੈ ਆ 33 ਨੂੰ ਇਮੀਡੀਏਟਲੀ ਜਿਹੜੀ ਸ਼ੁਰੂ ਕੀਤਾ ਗਿਆ ਜੇ ਦੇ ਵਿੱਚ ਵੱਖ-ਵੱਖ ਟੀਮ ਸਾਡੇ ਐਸ ਪੀ ਡੀ ਪ੍ਰਮੋਦ ਸਿੰਘ ਵਿਰਸਾਪ ਐਸ ਪੀ ਫਗਵਾੜਾ ਰੁਪਿੰਦਰ ਕਲ ਭੱਟੀ ਸਾਹਿਬ ਆ ਜਿਹੜੇ ਡੀ ਐਸ ਪੀ ਫਗਵਾੜਾ ਭਰਤ ਕੁਸ਼ਨ ਡੀ ਐਸ ਪੀ ਡੀ ਪਰਵਿੰਦਰ ਸਿੰਘ ਇੰਚਾਰਜ ਸੀ ਆਈ ਆਈ ਕਪੂਰਥਲਾ ਜਨਰਲ ਸਿੰਘ ਇੰਚਾਰਜ ਸੀ ਆਈ ਆਈ ਫਗਵਾੜਾ ਸਬ ਇੰਸਪੈਕਟਰ ਬੇਸਮਨ ਸਿੰਘ ਅਤੇ ਐਸਐਸਓ ਸਰੋਤਵਾੜਾ ਵੱਲੋਂ ਵਕ ਵਕ ਟੀਮਾਂ ਬਣਾ ਕੇ ਜਿਹੜੀ ਤਫ਼ਤੀਸ਼ ਜਿਹੜੀ ਸ਼ੁਰੂਆਤ ਕੀਤੀ ਗਈ ਜਿਹੜੀ ਮੁੱਢਲੀ ਤਫ਼ਤੀਸ਼ ਤੋਂ ਗੱਲ ਸਾਹਮਣੇ ਆਈ ਹੈ ਕਿ ਇੱਕ ਹਰਵਿੰਦਰ ਸਿੰਘ ਪਿੰਦ ਦਾ ਹੈਗਾ ਐ ਉਹ ਜਿਹੜਾ ਮੁੱਖ ਦੋਸ਼ੀ ਹੈਗਾ ਮੁੱਢਲੀ ਪੁਸ਼ਕਿਸ਼ ਚ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਲੇਡੀ ਜਿਹੜੀ ਐਬਡੈਕਟ ਹੋਈ ਸੀ ਅੰਜੂ ਪਾਲ ਉਹਦੇ ਨਾਲ ਇਹਦਾ ਹਰਵਿੰਦਰ ਸਿੰਘ ਪਿੰਦ ਦਾ ਵਿਆਹ ਹੋਇਆ ਹੋਇਆ ਸੀ ਟੈਕਨੀਕਲ ਇਨਵੈਸਟੀਗੇਸ਼ਨ ਅਤੇ ਹਿਊਮਨਿਟਰੀ ਇਨਵੈਸਟੀਗੇਸ਼ਨ ਦੇ ਵਰਕਆਊਟ ਕਰਦੇ ਹੋਏ ਤਿੰਨ ਦੋਸ਼ੀਆਂ ਨੂੰ 27 ਤਰੀਕ ਨੂੰ ਜਿਹੜਾ ਅਰੈਸਟ ਕੀਤਾ ਗਿਆ ਜਿਨ੍ਹਾਂ ਦਾ ਨਾਮ ਕੁਲਦੀਪ ਸਿੰਘ ਬਿੱਲਾ ਬਨਰਾਜ ਕੋਰ ਅਤੇ ਰੁਪਿੰਦਰ ਪਿੰਡਾ ਹੈਗਾ ਉਹਨਾਂ ਦੀ ਪੁਸ਼ਕਿਸ਼ ਤੇ ਹੋਰ ਲੀਡਸ ਡਿਵੈਲਪ ਕਰਦੇ ਹੋਏ ਜਿਹੜੀ 27 ਰਾਤ ਨੂੰ ਹੀ ਅਸੀਂ ਜਿਹੜਾ ਮੇਨ ਦੋਸ਼ੀ ਹੈ ਹਰਵਿੰਦਰ ਸਿੰਘ ਪਿੰਡਰ ਉਹਨੂੰ ਅਸੀਂ ਗੁਜਰਾਤ ਸਟੇਟ ਦੇ ਕੱਚ ਜ਼ਿਲ੍ਹੇ ਦੇ ਵਿੱਚ ਅਸੀਂ ਲੋਕੇਟ ਕਰ ਲਿਆ ਇਮੀਡੀਏਟਲੀ ਜਿਹੜਾ ਕਪੂਥਲਾ ਪੁਲਿਸ ਵੱਲੋਂ ਟੀਮ ਬਣਾ ਕੇ ਗੁਜਰਾਤ ਦੇ ਵਿੱਚ ਭੇਜੀ ਗਈ ਅਤੇ ਗੁਜਰਾਤ ਪੁਲਿਸ ਨਾਲ ਟਾਈਪ ਕੀਤਾ ਗਿਆ 28 ਅਚਾਰ ਨੂੰ ਹਰਵਿੰਦਰ ਸਿੰਘ ਪਿੰਡਰ ਜੋ ਕਿ ਮੁੱਖ ਦੋਸ਼ੀ ਹੈ ਇਸ ਵਾਰਦਾਤ ਦਾ ਉਹਨੂੰ ਜਿਹੜਾ ਗੁਜਰਾਤ ਦੇ ਵਿੱਚੋਂ ਹੀ ਅਰੈਸਟ ਕੀਤਾ ਗਿਆ ਤੇ ਟ੍ਰਾਂਨਜ਼ਿਟ ਰਿਮਾਂਡ ਤੇ ਫਗਵਾੜੇ ਲਿਆਂਦਾ ਗਿਆ ਇਲਾਕਾ ਮੈਜਿਸਟਰੇਟ ਫਗਵਾੜੇ ਤੇ ਪੇਸ਼ ਕਰਕੇ 8 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਆ ਜਿਹੜਾ ਰਿਮਾਂਡ ਦੇ ਦੌਰਾਨ ਹਰਵਿੰਦਰ ਸਿੰਘ ਪਿੰਦਰ ਦੀ ਡੂੰਘਾਈਨਾਂ ਕੁਝ-ਕਿਛ ਕੀਤੀ ਜਿੰਨੇ ਇਹਨੇ ਦੱਸਿਆ ਕਿ ਹਰਵਿੰਦਰ ਸਿੰਘ ਪਿੰਦਰ ਦਾ ਵਿਆਹ ਅੰਜੂ ਪਾਲ ਦੇ ਨਾਲ 2019 ਚ ਹੋਇਆ ਸੀ ਹਰਵਿੰਦਰ ਸਿੰਘ ਪਿੰਦਰ ਤੇ ਉੱਤੇ ਆਲਰੇਡੀ ਹੀ 10 ਤੋਂ ਵੱਧ ਜਿਹੜੇ ਮੁਕੱਦਮੇ ਸੰਗੀਨਤਾ ਰੋਣਾ ਤਹਿਤ ਦਰਜ ਹਨ ਜਦੋਂ ਵੀ ਉਹ ਬੇਲ ਤੇ ਪੈਰੋਲ ਤੇ ਆਉਂਦਾ ਸੀ ਤੇ ਉਹਦੇ ਨਾਲ ਮਿਲਦਾ ਸੀਗਾ ਤੇ ਜਿਹੜਾ ਜੋ ਵੀ ਫਾਈਨੈਂਸ਼ੀਅਲ ਡੀਲਿੰਗ ਸੀਗੀ ਇਹਦੀ ਅੰਗੂਪਾਲ ਹੀ ਸੰਭਾਲਦੀ ਹੁੰਦੀ ਸੀ ਤੇ ਰੀਸੈਂਟਲੀ ਅੰਗੂਪਾਲ ਵੱਲੋਂ ਇਹਦੇ ਨਾਲ ਗੱਲਬਾਤ ਘਟਾ ਚੜ ਦਿੱਤੀ ਗਈ ਸੀ ਤੇ ਇਹਨੂੰ ਇਹਦੇ ਲੀਗਲ ਬੈਟਲ ਦੇ ਵਿੱਚ ਵੀ ਸਪੋਰਟ ਨਹੀਂ ਕਰ ਰਹੀ ਸੀ ਤੇ ਇਹਨੂੰ ਇਹ ਵੀ ਪਤਾ ਲੱਗਿਆ ਕਿ ਜਿਹੜਾ ਅੰਗੂਪਾਲ ਦੇ ਨਾਲ ਇੱਕ ਸੰਜੀਪ ਕੁਮਾਰਨਾ ਦੇ ਬੰਦਾ ਕਦੇ-ਕਦੇ ਮਿਲਣ ਆਉਂਦਾ ਹੈਗਾ ਤੇ ਇਹ ਸ਼ੱਕ ਰੱਖਣ ਲੱਗਾ ਤੇ ਇਹਨੂੰ ਇਹਨੇ ਉਹਨੂੰ ਮਨਾ ਵੀ ਕੀਤਾ ਸੀ ਕਿ ਤੂੰ ਨਾ ਆਇਆ ਕਰ ਤੇ ਇਹਦੀ ਖਰ ਰੱਖਦੇ ਹੋਏ ਹਰਵਿੰਦਰ ਸਿੰਘ ਪਿੰਦਨ ਨੇ ਸਮੇਤ ਆਪਣੇ ਦੋ ਸਾਥੀ ਇਹ ਜਿਹੜੀ ਸਾਜ਼ਿਸ਼ ਰਚੀ ਹੈਗੀ ਹੈ ਤੇ ਇਹਨਾਂ ਨੇ ਰਾਤ ਨੂੰ 19 ਦੀ ਰਾਤ ਨੂੰ ਇਹ ਜਿਹੜਾ ਏਜੀ ਫਲੈਟ ਦੇ ਵਿੱਚ ਵੜ ਕੇ ਦੋਵਾਂ ਨੂੰ ਅਬਡੈਕਟ ਕਰਕੇ ਇਹਨਾਂ ਦੇ ਹੱਥ ਜਿਹੜੇ ਬੰਨ੍ਹ ਕੇ ਇਹ ਇਹਨਾਂ ਨੂੰ ਗੱਡੀ 'ਚ ਬਿਠਾ ਕੇ ਲੁਧਿਆਣੀਆਂ ਵਾਲੀ ਸਾਈਡ ਲੈ ਗਏ ਹਨ ਤੇ ਜਿਹੜਾ ਇਹਨਾਂ ਦਾ ਗਲਾ ਘੋਟ ਕੇ ਅੰਜੂ ਕੌਰ ਅਤੇ ਸੰਜੀਵ ਕੁਮਾਰ ਦਾ ਜਿਹੜਾ ਕਤਲ ਕੀਤਾ ਹੈਗਾ ਤਤ ਤਿਸ ਤੌਰਾਨ ਇਹਦਾ ਜਿਹੜਾ ਦੂਜਾ ਸਾਥੀ ਜਿਹੜਾ ਕਿ ਮੁੱਖ ਦੋਸ਼ੀ ਹੈ ਮਨਜੋਤ ਸਿੰਘ ਉਰਫ ਫਰੂਟੀ ਉਹਨੂੰ ਮੌਕੇ ਤੇ ਲੱਗਿਓ ਪੰਜ ਮਹੀਨੋਂ ਅਸੀਂ ਜਿਹੜਾ ਗ੍ਰਿਫਤਾਰ ਕਰ ਲਿਆ ਦੋਵਾਂ ਦੀ ਢੁਗਾਈ ਨਾਲ ਜਿਹੜੀ ਪੁਛਕਿਸ਼ ਕੀਤੀ ਗਈ ਹਰਵਿੰਦਰ ਸਿੰਘ ਪਿੰਦਰ ਕਿਉਂਕਿ ਇੱਕ ਹਾਰਡ ਐਂਡ ਕ੍ਰਿਮੀਨਲ ਹੈਗਾ ਹੈ ਆ ਕਾਫੀ ਪਰ ਆਪਣੀ ਉਹ ਸਟੇਟਮੈਂਟ ਬਦਲ ਰਿਹਾ ਸੀ ਹੁਣ ਢੁਗਾਈ ਨਾਲ ਤਫतीश ਕਰਨ ਨਾਲ ਜਦੋਂ ਉਹਨੂੰ ਕਰਾਸ ਕੀਤਾ ਤੇ ਦੋਵੇਂ ਦੋਸ਼ੀ ਜਿਹੜੇ ਬ੍ਰੇਕ ਕਰ ਗਏ ਆ ਉਹਨਾਂ ਨੇ ਜਿਹੜਾ ਜਿੱਥੇ ਬਾਡੀਜ਼ ਜਿਹੜੀ ਗਲਾ ਘੋਟ ਕੇ ਜਿੱਥੇ ਦਫਨਾਈਆਂ ਸਨ ਉਹ ਪੁਲਿਸ ਜਿਹੜੀ ਪਲੇਸ ਹੈ ਆਇਡੈਂਟੀਫਾਈ ਕਰ ਲਈ ਹੈ ਕਿ ਕਪੂਰਥਲਾ ਪੁਲਿਸ ਵੱਲੋਂ ਐਗਜ਼ੀਕਿਟਿਵ ਮੈਜਿਸਟਰੇਟ ਸਾਹਿਬ ਦੀ ਹਾਜ਼ਰੀ ਦੇ ਵਿੱਚ ਲੁਧਿਆਣਾ ਦਾ ਬੇੜਾ ਪਿੰਡ ਛਾੜਾ ਪਿੰਡ ਹੈਗਾ ਉੱਥੇ ਜਾ ਕੇ ਐਕਸਕਵੇਸ਼ਨ ਕਰਾ ਕੇ ਦੋਵੇਂ ਐਗਜ਼ੀਮਡ ਬodies ਆਫ 1 ਮੇਲ ਐਂਡ ਫੀਮੇਲ ਆ ਜਿਹੜੇ ਦੋਸ਼ੀਆਂ ਦੀ ਨਿਸ਼ਾਨਦੇਹੀ ਤੇ ਐਕਸਕਵੇਟ ਕਰਾਈ ਹੈ ਕਈਆਂ ਹਨ ਆ ਪ੍ਰੋਸੀਜਰ ਮੁਤਾਬਕ ਜਿਹੜਾ ਉਹਨਾਂ ਤੇ ਹੁਣ ਪੋਸਟਮਾਰਟਮ ਅਸੀਂ ਕਰਾਵਾਂਗੇ ਆ ਇਹਦੇ ਵਿੱਚ ਜਿਹੜਾ ਇੱਕ ਮੁੱਖ ਤੀਜਾ ਦੋਸ਼ੀ ਜਿਹੜਾ ਹੈ ਉਹ ਵੀ ਆਇਡੈਂਟੀਫਾਈ ਕਰ ਲਿਆ ਗਿਆ ਹੈ ਸਾਡੀ ਸੀਆਈਏ ਦੀ ਟੀਮ ਤੀਜੇ ਦੋਸ਼ੀ ਦੇ ਪਿੱਛੇ ਵੀ ਲੱਗੀ ਹੋਈਆਂ ਹਨ ਤੇ ਛੇਤੀ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਊਗਾ ਸਰ ਪਟਾਕੇ